ਸ਼ਿਵ ਜੀ ਭਗਵਾਨ ਦਾ ਕੋਈ ਗੀਤ ਆਉਣਾ ਹੁੰਦਾ ਜਾਂ ਜੀ ਸ਼ਿਵ ਜੀ ਭਗਵਾਨ ਦਾ ਜਿਵੇਂ ਕਹਿ ਲਈ ਸ਼ਿਵਰਾਤਰੀ ਆਣੀ ਹੁੰਦੀ ਹੈ ਤਾਂ ਭੰਗ ਦੇ ਘੋਟੇ ਲਾਣਾ ਜਾਂ ਸੁਲਫਾ ਪੀਣਾ, ਇਸ ਤਰ੍ਹਾਂ ਹੀ ਕਿਉਂ ਦਿਖਾਇਆ ਜਾਂਦਾ ਵੀਡੀਓਜ਼ ਦੇ ਵਿੱਚ ਵੀ ਜਾਂ ਮੰਦਰਾਂ ਦੇ ਵਿੱਚ ਵੀ ਕਈ ਵਾਰ ਦਿਖਾਇਆ ਜਾਂਦਾ ਹੈ?
ਦੇਖੋ, ਭਗਵਾਨ ਭੋਲੇਨਾਥ ਨੇ ਕਦੀ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕੀਤਾ, ਨਾ ਹੀ ਕੋਈ ਨਸ਼ੇ ਦਾ ਭਗਵਾਨ ਭੋਲੇਨਾਥ ਨਾਲ ਸੰਬੰਧ ਹੈ।
ਹਾਂ। ਹੂੰ।
ਇਸ ਤਰ੍ਹਾਂ ਦਾ ਨਾ ਕੋਈ ਸਨਾਤਨ ਦੇ ਵਿੱਚ ਕਿਸੇ ਪ੍ਰਮਾਣ ਮਿਲਦਾ ਤੇ ਨਾ ਹੀ ਕਿਤੇ ਪ੍ਰਤੱਖਤਾ ਮਿਲਦੀ ਹੈ।
ਹੂੰ ਜੀ।
ਜਦੋਂ ਭੋਲੇਨਾਥ ਨੇ ਸਮੁੰਦਰ ਮੰਥਨ ਸਮੇਂ ਵਿਸ਼ ਪੀਤਾ, ਉਸ ਸਮੇਂ ਧਨਵੰਤਰੀ ਜੀ ਦੁਆਰਾ ਰਚੇ ਹੋਏ ਗ੍ਰੰਥਾਂ ਦੁਆਰਾ, ਧਨਵੰਤਰੀ ਜੀ ਦੁਆਰਾ ਦਰਸਾਏ ਮਾਰਗ ਦੁਆਰਾ ਭਗਵਾਨ ਨੂੰ ਉਹ ਚੀਜ਼ਾਂ ਦਿੱਤੀਆਂ ਗਈਆਂ ਜਿਹੜੀ ਵਿਸ਼ ਨੂੰ ਵਿਸ਼ ਕੱਟ ਸਕਦਾ ਸੀ, ਚਾਹੇ ਉਹ ਧਤੂਰਾ ਸੀ, ਚਾਹੇ ਉਹ ਭੰਗ ਸੀ, ਚਾਹੇ ਹੋਰ ਚੀਜ਼ਾਂ ਸੀ।
ਹੂੰ।
ਉਸ ਸਮੇਂ ਦਿੱਤੀਆਂ ਹੋਈਆਂ ਸ਼ੁੱਧੀਆਂ ਨੂੰ ਸਾਡੇ ਲੋਕਾਂ ਨੇ ਅੱਗੇ ਆ ਕੇ ਉਹ ਵਰਦਾਨ ਮੰਨ ਲਿਆ ਤੇ ਉਵੇਂ ਹੀ ਉਹਨੂੰ ਚਲਾ ਕੇ ਪ੍ਰਚਲਿਤ ਕਰਤਾ।
ਜੀ। ਹੂੰ। ਹੂੰ। ਚੱਲ ਪਿਆ ਕੰਮ ਸੁਲਫੇ ਵਾਲਾ।
ਹਾਂ, ਉਸ ਤੋਂ ਬਾਅਦ ਸੁਲਫੇ ਵਾਲਾ ਕੰਮ ਚੱਲ ਪਿਆ, ਜਦੋਂ ਕਿ ਇਸ ਤਰ੍ਹਾਂ ਦਾ ਧਰਮ ਦੇ ਵਿੱਚ ਕੁਛ ਨਹੀਂ। ਨਾ ਹੀ ਭੋਲੇਨਾਥ ਜੀ ਕਿਸੇ ਪ੍ਰਕਾਰ ਦੇ ਨਸ਼ੇ ਨੂੰ ਪ੍ਰਮੋਟ ਕਰਦੇ ਆ, ਨਾ ਹੀ ਸਾਡਾ ਸਨਾਤਨ ਪ੍ਰਮੋਟ ਕਰਦਾ।
ਹੂੰ।